ਸਮੂੜ ਪਾਣੀ ਆਉਣ ਦੇ ਖਤਰੇ ਨੂੰ ਵੇਖਦੇ ਹੋਏ ਅਮਸਾਦ ਡਿਪਟੀ ਕਮਿਸ਼ਨਰ ਮੈਡਮ ਸੁਨਾਕਸੀ ਸ਼ਾਨੀ ਵੱਲੋਂ ਅਜਨਾਲਾ ਤਾ ਕੀਤਾ ਤੌਰ 'ਤੇ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਲੋਕਾਂ ਕੋਲੋਂ ਕੀਤੀ ਜਾਣਕਾਰੀ ਹਾਸਲ ਇਸ ਮੌਕੇ ਉਹਨਾਂ ਦੇ ਨਾਲ ਐਮਐਲਏ ਅਜਨਾਲਾ ਕੁਲਦੀਪ ਸਿੰਘ ਢਾਲੀਵਾਲ ਵੀ ਮੌਜੂਦ ਅਮਸਾਦ ਦੇ ਡਿਪਟੀ ਕਮਿਸ਼ਨਰ ਸੁਨਾਕਸੀ ਸ਼ਾਨੀ ਅਜਨਾਲਾ ਪਹੁੰਚੇ ਜਿੱਥੇ ਉਹਨਾਂ ਵੱਲੋਂ ਮੂੜ ਰਵਿਦਰਾਜ ਪਾਣੀ ਆਉਣ ਦੇ ਖਤਰੇ ਨੂੰ ਵੇਖਦਿਆਂ ਹੋਇਆਂ ਜਾਣਕਾਰੀ ਹਾਸਲ ਕੀਤੀ ਇਸ ਮੌਕੇ ਉਹਨਾਂ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਹਦਾਇਤਾਂ ਵੀ ਦਿੱਤੀਆਂ ਗਈਆਂ ਕਿ ਪਾਣੀ ਆਉਣ ਦੇ ਖਤਰੇ ਨੂੰ ਤਿਆਂ ਉਹ ਚੌਕਸੀ ਵਰਤਨ ਅਤੇ ਦਰਿਆ ਅਤੇ ਸੱਕੀ ਦੇ ਨਜ਼ਦੀਕ ਰਹਿੰਦੇ ਲੋਕਾਂ ਨੂੰ ਸੁਰੱਖਿਤ ਥਾਵਾਂ ਤੇ ਪਹੁੰਚਾਉਣ ਇਸ ਮੌਕੇ ਡਿਪਟੀ ਕਮਿਸ਼ਨਰ ਨਾਕਸੀ ਸ਼ਾਨੀ ਦੇ ਨਾਲ ਹਲਕਾ ਜ਼ਨਾਲਾ ਤੋਂ ਐਮਐਲਏ ਕਲਦੀਪ ਸਿੰਘ ਧਾਲੀਵਾਲ ਅਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ ਇਸ ਮੌਕੇ ਹਲਕਾ ਜ਼ਨਾਲਾ ਤੋਂ ਐਮਐਲਏ ਕਲਦੀਪ ਸਿੰਘ ਧਾਲੀਵਾਲ ਵੱਲੋਂ ਸੈਂਟਰ ਸਰਕਾਰ ਉਪਰ ਦਿੱਤੇ ਨਿਸ਼ਾਨੇ ਸਦ ਦੇ ਸੁਣਾਦੇ ਹਤਾ ਨੂੰ ਕੀ ਕੁਝ ਕਿਹਾ ਹਲਕਾ ਜ਼ਨਾਲਾ ਤੋਂ ਐਮਐਲਏ ਕਲਦੀਪ ਸਿੰਘ ਧਾਲੀਵਾਲ ਨੇ ਇਹ ਵਾਲਾ ਕੰਮ ਵੈਸੇ ਨਾ ਦੀ ਸਟ੍ਰੈਟਜੀ ਬਿਲਕੁਲ ਸਹੀ ਹੈ ਉਹ ਪੁਆਇੰਟ ਇਹ ਸਿਰਫ ਇਹਦਾ ਉਹ ਕਹਿੰਦੇ ਭਾਵੇਂ ਪੱਥਰ ਵੀ ਹੋਵੇ ਉਹ ਜਿਹੜੀ ਮਸ਼ੀਨ ਹੈ ਉਸ ਨੂੰ ਸੈਟ ਕਰਨ ਵਾਲੀ ਉਹ ਉਹੀ ਦਿੱਕਤ ਉੱਥੇ ਹੀ ਆ ਕੇ ਖੜ ਜਾਂਦੀ ਹੈ ਸੋ ਉਹ ਮੰਡੀ ਬੋਰ ਤੇ ਸਟਾਰਟ ਕੀ ਹੈ ਅਜੇ ਸਟਾਰਟ ਮੰਡੀ ਬੋਰ ਤੇ ਮੰਡੀ ਬੋਰ ਤੇ ਉਹ ਮੰਡੀ ਬੋਰ ਵੀ ਦੋ ਦੋ ਹੈ ਮੈਨੂੰ بڑا ਅਜੀਬ ਲੱਗਿਆ ਸਰ ਉਹ ਨਾ ਹੋ ਗਿਆ ਉਹ ਹੈ ਵੀ ਨਹੀਂ ਆ ਘਰ ਦੀਆਂ ਨਾਲ ਬੜਦੇ ਤੇ ਇੱਕ ਦੋ ਪੁਲੀਆਂ ਦਾ ਹੋ ਜਾਂਦੇ ਨੇ ਇੱਕ ਸਤਾਢੇ ਦੋ ਪੁਲੀਆਂ ਉਹ ਬੰਦੀ ਹੋਈ ਉਹ ਬੰਦ ਕਰਦੇ ਉਹ ਬੰਦ ਕਰ ਸੀ ਨਹੀਂ ਜੀਦਣਾ ਕਰੀਏ ਅੱਛਾ ਪੁਲੀਆਂ ਹੈ ਜਾਂ ਮਦੂ नहीं नहीं क्योंकि इससे जगह भी प्रॉब्लम आ रही है। टाइम आ, मैं रह गया, है खड़ी है। टाइमलाइन। मैक्सिमम मैं करने गया पूरा तक खड़ी मैन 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 पावर। मैं पावर ही ना में ये जो बुला ਵੈਰੀਫਾਈ ਕਰਕੇ ਰੱਖ ਸਕਦੇ ਜਿਹੜੇ ਕਿ ਆਲਰੇਡੀ ਤੁਸੀਂ ਵਿੱਚ ਤਾਂ ਹੀ ਹੋਇਓ ਅੰਦਰ ਹੈਗੇ ਮੈਮ ਅੰਦਰ ਵਾਲੇ ਬੰਦੇ ਇਸ ਤੋਂ ਬਾਅਦ ਜੇ ਅਸੀਂ ਲੈ ਕੇ ਆਉਨੇ ਆ ਉਹ ਪੋਸਿਬਲ ਨਹੀਂ ਜੀ ਫਾਈਨ ਬੰਦੇ ਆ ਜਾਣਗੇ ਬਟ ਅੰਦਰ ਮਟੀਰੀਅਲ ਵੀ ਹੋਣਾ ਚਾਹੀਦਾ ਹੈ ਸਭ ਤੋਂ ਪਹਿਲਾਂ ਤੇ ਸਾਦਿਆਂ ਨੂੰ ਵਾਇਕ ਦੀ ਕਖਾ ਆ ਵਾਇਕ ਦੀ ਕਥੇ ਆਪਾਂ ਰਾਤ ਵਾਲੀ ਜਗ੍ਹਾ ਤੇ ਖੜੇ ਆ ਆਪਾਂ ਸਿੰਘੋ ਕੇ ਪਿੰਡ ਜਿਹੜਾ ਤਰ ਪ੍ਰਕਾਸ਼ ਚੌਂਕੀ ਬੀਐਸਐਫ ਦੀ ਜਿਹੜੀ ਉੱਥੇ ਖੜੇ ਆ ਅਦਾਤੀ ਮੈਂ ਆਪਣੀ ਸਾਦੀ ਸੰਗਤ ਨਾਲ ਵਾਦਾ ਕਰਕੇ ਗਿਆ ਕਿ ਮੈਂ ਸਵੇਰੇ ਬੀਐਸਐਫ ਨਾਲ ਗੱਲ ਕਰਕੇ ਆਪਾਂ ਇਹਦਾ ਹੱਲ ਕੱਢਾਂਗੇ ਤੇ ਮੈਂ ਇਹਨਾਂ ਨੂੰ ਕਹਿ ਕੇ ਕਿ ਮੈਂ ਸਵੇਰੇ ਤੁਹਾਡੇ ਕੋਲ ਆਉਂਗਾ ਤੇ ਮੈਂ ਡੀਸੀ ਸਾਹਿਬ ਨੂੰ ਨਾਲ ਲੈ ਕੇ ਐਸੀਐਮ ਸਾਹਿਬ ਨੂੰ ਸਾਰੇ ਅਫਸਰਾਂ ਨਾਲ ਲੈ ਕੇ ਆਇਆ ਕਿਉਂਕਿ ਬੜਾ ਇਸ਼ੂ ਆ ਮੈਂ ਬੀਐਸਐਫ ਨਾਲ ਰਾਤ 12 ਵਜੇ ਤੱਕ ਲਗਾ ਰਿਆਂ ਬੜੇ ਅਫਸਰਾਂ ਨਾਲ ਬਹਿ ਗੱਲ ਹੋਈ ਔਰ ਕਿਸੇ ਨੇ ਵੀ ਇਹ ਨਹੀਂ ਮੰਨਿਆ ਕਿ ਅਸੀਂ ਤੁਹਾਨੂੰ ਮੈਂ ਉਹਨਾਂ ਨੂੰ ਕਹਿ ਸਾਨੂੰ 2 2.5 ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਰ ਤੋਂ ਮੈਂ ਸਮਝਦਾ ਦੇਹ ਦੀ ਸਖੇ ਦਾ ਇਸ਼ੂ ਆ ਬਹੁਤ ਵੱਡਾ ਇਸ਼ੂ ਆ ਪਰ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਜੇ ਸਾਡੇ 10 ਪਿੰਡ ਜਿਹੜੇ ਰੁੱੜ ਜਾਣੀਆਂ ਜੇ ਸਾਡਾ ਇਹ ਬੰਦ ਸੰਗੀਤ ਦਾ ਨਾਮ ਵੱਜਾ ਤੇ ਪਰ ਸਾਨੂੰ ਬੀਐਸਐਫ ਨੇ ਪਰਮਿਸ਼ਨ ਨਹੀਂ ਦਿੱਤੀ ਤਾਂ ਹੀ ਆਪਾਂ ਹੁਣ ਬਹੁਤ ਔਖੇ ਹੋ ਕੇ ਉੱਪਰ ਦੀ ਤਾਰ ਦੇ ਕੰਡੇ ਵਾਲੀ ਤਾਰ ਦੇ ਉੱਪਰ ਦੀ ਆਪਾਂ ਜਿਹੜਾ ਕੰਮ ਕਰਦੇ ਆ ਸੋ ਮੇਰੀ ਬੇਨਤੀ ਆ ਕਿ ਜਿਹੜੇ ਪੰਜਾਬ ਦੇ ਵਿੱਚ ਦੇਖੋ ਸਾਡੇ ਲਈ ਕੋਈ ਪਾਰਟੀ ਨਹੀਂ ਅਹੀਂ ਤੇ ਭਈ ਅਜ ਨਾਲੇ ਵਾਲੇ ਤੇ ਉੱਜੜ ਗਏ ਸਾਡੀ ਦਾ ਜਿਹੜਾ ਬਾਪ ਫੜੂ ਅਸੀਂ ਆਦਿਕ ਤੋਂ ਜੀ ਆਇਆ ਕਹਿੰਦੇ ਅਹੀਂ ਤੇ ਕਹਿੰਦੇ ਸਾਨੂੰ ਬਚਾਓ ਅਸੀਂ ਤਾਂ ਦੇਖੋ ਫੇਰ ਦੁਬਾਰਾ ਜਿਹੜੇ ਬੱਲ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਲੀਡਰ ਨੇ ਅਸ਼ਵਨੀ ਜੀ ਪ੍ਰਧਾਨ ਨੇ ਸੁਨੀਲ ਜਾਖੜ ਜੀ ਪ੍ਰਧਾਨ ਨੇ ਕੈਪਟਨ ਮਨਿੰਦਰ ਸਿੰਘ ਜੀ ਵੱਡੇ ਲੀਡਰ ਨੇ ਉਹਨਾਂ ਦੇ ਇਹਨਾਂ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦੇ ਭਈ ਸਾਨੂੰ ਕੇਂਦਰ ਕੋਲੋਂ ਕਿਉਂਕਿ ਸਾਰੇ ਅਫਸਰਾਂ ਨੇ ਮੈਨੂੰ ਜਵਾਬ ਦਿੱਤਾ ਵੀ ਕੇਂਦਰ ਨਾਲ ਗੱਲ ਕਰੋ ਜੀ ਉੱਤੇ ਗ੍ਰਹਿ ਮੰਤਰਾਲੇ ਨਾਲ ਗੱਲ ਕਰੋ ਅਸੀਂ ਗੇਟ ਤਾਂ ਦੇ ਸਕਦੇ ਹਾਂ ਸਦਮੇ ਦੀ ਇਹਨਾਂ ਨੂੰ ਸਭ ਨੂੰ ਬੇਨਤੀ ਆ ਇੱਥੋਂ ਤੱਕ ਕਿ ਮੈਂ ਕਹੂੰਗਾ ਕਿ ਜਦ ਅਸੀਂ ਫਸੇ ਹਾਂ ਬਾਰਡਰ ਤੇ ਹਾਂ ਮੈਂ ਤਾਂ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੀ ਆਵਾਜ਼ ਚੁੱਕੋ ਯਾਰ ਸਾਡੀ ਸੁਖਬੀਰ ਬਾਦਲ ਜੀ ਨੂੰ ਵੀ ਕਹੂੰਗਾ ਉਹ ਵੀ ਆਏ ਸੀਗੇ ਸਾਡੇ ਇੱਥੇ ਹੁੜੇ ਓਕੇ ਗਏ ਦੋ ਚਾਰ ਦਿਨ ਪਹਿਲਾਂ ਸਭ ਨੂੰ ਮੇਰੀ ਬੇਨਤੀ ਆ ਚੇ ਜਖੜ ਜੀ ਨੇ ਅਸ਼ੋਨੀ ਜੀ ਨੇ ਬਾਜਵਾ ਜੀ ਨੇ ਸਗਵੀਰ ਬਾਦਲ ਜੀ ਨੇ ਯਾਰ ਬੀਐਸਐਫ ਨੇ ਸਾਨੂੰ 2 2.5 ਫੁੱਟ ਰਸਤਾ ਨਹੀਂ ਦਿੱਤਾ ਸਾਡਾ ਰਿਸਕ ਇਹ ਕਿ ਇਹ ਜੇ ਬੰਦ ਟੁੱਟ ਗਿਆ ਜੇ ਜਿੱਥੇ ਮੈਂ ਖੜਾ ਜੇ ਇੱਥੋਂ ਤੁਸੀਂ ਬੰਦ ਟੁੱਟ ਗਿਆ ਤੇ ਆ 10 ਪਿੰਡ ਜਿਹੜੇ ਆ ਇਹ ਵਨ ਸਭ ਡੁੱਬ ਜਾਣਗੇ ਸਭ ਬਰਬਾਦ ਹੋ ਜਾਣਗੇ ਸਾਡੇ 10 ਪਿੰਡਾਂ ਨੂੰ ਬਚਾਉਣ ਲਈ ਤੁਸੀਂ ਸਾਡੀ ਬਾਹ ਫੜੋ ਜੀ ਤੁਹਾਨੂੰ ਬਸ ਇੰਨੀ ਬੇਨਤੀ ਕਰਨੀ ਆ ਕੋਈ ਪਾਰਟੀਬਾਜੀ ਦੀ ਕੋਈ ਸਿਆਸਤ ਦੀ ਕੋਈ ਜੋ ਜ ਮਰਜ਼ੀ ਕਰ ਲੋ ਸਾਨੂੰ ਜੋ ਕਰਨਾ ਮਖੌਲ ਕਰ ਲੋ ਟਿੱਚਰਾ ਕਰ ਲੋ ਜੋ ਮਰਜ਼ੀ ਕਰ ਲੋ ਬਸ ਸਾਡਾ ਯਾਰ ਮਾਮਲਾ ਹੱਲ ਕਰ ਦੋ ਸਾਨੂੰ ਕਹੋ ਕੇਂਦਰ ਨੂੰ ਮੈਂ ਤਾਂ ਆਪਣੇ ਸੀਐਮ ਸਾਹਿਬ ਨੂੰ ਵੀ ਕੱਲ ਕਿਹਾ ਸੀ ਕਿ ਕੇਂਦਰ ਨੂੰ ਕਹੋ ਜੀ ਕਿ ਸਾਨੂੰ ਇੱਥੋਂ ਰਸਤਾ ਦੇ ਦੇਣ ਐਸੀ ਆਪਣੇ ਸਾਰੇ ਲੋਕ ਆ ਵੇਖੋ ਲੱਗੇ ਆ ਸਾਰੇ ਪਿੰਡਾਂ ਦੇ ਲੋਕ ਵਿਚਾਰੇ ਆਏ ਚਿੰਤਤ ਨੇ ਕਿ ਅਸੀਂ ਰੁੜ ਜਾਾਂਗੇ ਸਾਰੇ ਲੱਗੇ ਆ ਵਿਚਾਰੇ ਕਿ ਅਸੀਂ ਕੰਮ ਕਰ ਲਾਂਗੇ ਸਾਨੂੰ ਕੁਛ ਵੀ ਚਾਹੀਦਾ ਅਸੀਂ ਕੰਮ ਕਰਾ ਲਾਂਗੇ ਪੰਜਾਬ ਸਰਕਾਰ ਵੱਲੋਂ ਆ ਲੱਗੇ ਆ ਸਾਡੇ ਬੰਦੇ ਲੱਗੇ ਆ ਬਸ ਸਾਨੂੰ ਇੱਕ ਰਸਤਾ ਚਾਹੀਦਾ 3-4 ਫੁੱਟ ਦਾ ਕੰਡਿਆਂ ਵਾਲੀ ਤਾਰ ਦਾ ਇਮ ਨੂੰ ਪਤਾ ਕਿਉਂਕਿ ਬੀਐਸਆਰ ਦੇ ਵੱਡੇ ਵੱਡੇ ਅਫਸਰ ਮੈਨੂੰ ਰਾਤੀ ਕਹਤਾ ਜੀ ਹੋਮ ਮਿਨਿਸਟਰ ਹੋਮ ਮਿਨਿਸਟਰੀ ਨਾਲ ਗੱਲ ਕਰੋ ਸੋ ਮੈਂ ਤਾਂ ਹੋਮ ਮਿਨਿਸਟਰੀ ਨਾਲ ਕਰ ਨਹੀਂ ਸਕਦਾ ਮੇਰੀ ਇੰਨੀ ਪਹੁੰਚ ਨਹੀਂ ਬੀਜਪੀ ਵਾਲੇ ਲੀਡਰਾਂ ਨੂੰ ਬੇਨਤੀ ਆ ਜਕੜ ਸਾਹਿਬ ਮੇਰੀ ਗੱਲ ਸੁਣਦੇ ਹੋਣਗੇ ਅਛੁਨੀ ਜੀ ਮੇਰੀ ਗੱਲ ਸੁਣਦੇ ਹੋਣਗੇ ਜੇ ਕੈਪਟਨ ਮਨਿੰਦਰ ਸਿੰਘ ਹੋਣੀ ਵੀ ਹਾਲੇ ਦਿਨ ਬੀਜਪੀ ਦੇ ਲੀਡਰ ਉਹ ਮੇਰੀ ਗੱਲ ਸੁਣਦੇ ਹੋਣਗੇ ਵਿਰੋਧੀ ਧਿਰ ਦੇ ਨੇਤਾ ਪ੍ਰਤਾ ਬਾਜਵਾ ਜੀ ਸੁਣਦੇ ਹੋਣਗੇ ਸੁਖਬੀਰ ਜੀ ਸੁਣਦੇ ਹੋਣਗੇ ਸਭ ਨੂੰ ਬੇਨਤੀ ਆ ਜਿਆ ਪਾਰਟੀ ਪੂਟੀ ਛੱਡ ਦਿਓ ਸਾਨੂੰ ਮਤਲਬ ਜਿਹੜਾ ਸਾਡਾ ਮਸ ਅਸੀਂ ਬੰਦ ਬੰਦ ਆਪਣਾ ਪੱਕਾ ਆਪੇ ਕਰ ਲਾਂਗੇ ਆਪੇ ਆਪਣਾ ਜਿਹੜਾ ਮੁੱਦਾ ਜਿਹੜਾ ਹੱਲ ਕਰ ਲੈ ਬਸ ਤਿੰਨ ਚਾਰ ਫੁੱਟ ਦਾ ਸਾਨੂੰ ਰਸਤਾ ਜਿਹੜਾ ਉਹ ਬੀਐਸਐਫ ਦੇ ਕੋਲੋਂ ਦਵਾ ਦਿਓ ਬਸ ਇਹ ਬੇਨਤੀ ਕਰਦੀ ਆ ਸਾਰੇ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਜਾਣੀਆਂ ਜਿਨ੍ਹਾਂ ਦੇ ਘਰ ਡੁੱਬ ਜਾਣੇ ਮੇਰੇ ਨਾਲ ਖੜੇ ਆ ਸੋ ਮੇਰੀ ਹੱਥ ਜੋੜ ਕੇ ਇੱਕ ਵਾਰ ਸਭ ਲੀਡਰਾਂ ਨੂੰ ਬੇਨਤੀ ਆ ਕੇਂਦਰ ਸਰਕਾਰ ਨੂੰ ਬੇਨਤੀ ਆ ਬੀਐਸਐਫ ਦੇ ਡੀਜੀਪੀ ਨੂੰ ਬੇਨਤੀ ਆ ਕਿ ਸਾ ਸਾਡੇ 'ਤੇ ਧਿਆਨ ਦਿਓ ਸਾਨੂੰ ਪਹਿਲਾਂ ਦੇ ਕੋਈ ਨਹੀਂ ਦਿੱਤਾ ਅਸੀਂ 2000 ਕਰੋੜ ਰੁਪਇਆ ਮੰਗਦੇ ਸੀ ਉਹ ਤਾਂ ਸਾਨੂੰ ਦਿੱਤਾ ਲਈ ਤੁਸੀਂ 2 ਫੁੱਟ ਰਸਤਾ ਦੇ ਦਿਓ ਕੰਡਿਆ ਵਾਲੀ ਤਾਰ ਦਾ ਅਸੀਂ ਆਪਣੇ ਪਿੰਡਾਂ ਨੂੰ ਬਚਾ ਲਈਏ ਇੰਨਾ ਕੰਮ ਹੀ ਕਰ ਦਿਓ ਅਸੀਂ ਤੇਰੀ ਨਾਲੇ ਵਾਲੇ ਬਖਰੀ ਗ੍ਰਾਂਟ ਮੰਗਦੇ ਆ ਉਹ ਨਹੀਂ ਦਿੱਤਾ ਕੁਛ ਨਹੀਂ ਦਿੱਤਾ ਜੋ ਦੇਦੀ ਹੈ ਪੰਜਾਬ ਸਰਕਾਰ ਦੇਦੀ ਹੈ ਸੋ ਸੈਂਟਰ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ ਬਸ ਆ ਰਸਤਾ ਹੀ ਦੇ ਦਿਓ ਯਾਰ ਤੁਹਾਡਾ ਹੀ ਕੀ ਕਹਿੰਦੇ ਆ ਤੁਹਾਡਾ ਅਰਦਾਸ ਕਰਾ ਕੇ ਆਵਾਂਗੇ ਕਿ ਕੇਂਦਰ ਸਰਕਾਰ ਨੇ ਬੜਾ ਪਵਿੱਤਰ ਕੰਮ ਕੀਤਾ ਇਸ ਕਰਕੇ ਥੋੜਾ ਸਾਨੂੰ ਰਸਤਾ ਦਵਾ ਦਿਓ ਤੁਹਾਨੂੰ ਬੇਨਤੀ ਕਰਦੀਆਂ ਕਿਉਂਕਿ ਇਹ ਸਾਡਾ ਮੁੱਦਾ ਬੜਾ ਸੀਰੀਅਸ ਆ ਅੱਜ ਜਿੱਥੇ ਅਸੀਂ ਖੜੇ ਆ ਇਹ ਤੁਸੀਂ ਬੰਦੇ ਥੱਲੇ ਪਾਣੀ ਜਿਹੜਾ ਵੜਿਆ ਪਤਾ ਨਹੀਂ ਕਦੋਂ ਪਿੱਛੋਂ ਵੇਖ ਸਕਦੇ ਹੋ ਤੁਸੀਂ ਕਿੱਡੇ ਯੋਧ ਦੀ ਪਾਣੀ ਆ ਪਤਾ ਨਹੀਂ ਕਦੋਂ ਪਾਣੀ ਦੀ ਤੱਕ ਲੱਗ ਗਈ ਤੇ ਇਹਨਾਂ ਸਭ ਕੋ ਦੂੜ ਕੇ ਲੈ ਜਾਣਾ ਸੋ ਮੈਂ ਇਹ ਇਹ ਬੇਨਤੀ ਕਰਨ ਆਇਆ ਸੀ ਬਾਕੀ ਮੈਂ ਸਾਦੇ ਪਿੰਡਾਂ ਨੂੰ ਕਿਹਾ ਕਿ ਅਸੀਂ ਨਾਲ ਆ ਸਰਦਾਰ ਭਗਵੰਤ ਸ੍ਰਮਾਨ ਦੀ ਸਰਕਾਰ ਨਾਲ ਆ ਅਸੀਂ ਇਹਨਾਂ ਦੇ ਨਾਲ ਆ ਭਾਵੇਂ ਜੋ ਮਰਜ਼ੀ ਹੋਵੇ ਜੀ ਜਿੰਨੇ ਜੋਗੇ ਆ ਅਸੀਂ ਵਾਅਦ ਦੇ ਨੱਦੀ ਦਾਤ ਵਾਅਦ ਦੇਣ ਗੱਦੀ ਦਾਤ ਇੱਥੇ ਆ ਜਾਾਂਗੇ ਜਦੋਂ ਵੀ ਕਹਿਣਗੇ ਕਿਆ ਕਰਦੇ ਉਸ ਵੇਲੇ ਕਰਦੇ ਆਂਗੇ ਸਭ ਦੇ ਇੱਕ ਦੀ ਗੱਲ ਬਸ ਤੁਸੀਂ ਸਾਨੂੰ ਯਾ ਥੋੜਾ ਜਿਆਦਾ ਰਸਤਾ ਦਵਾ ਦਿਓ ਕੰਨਿਆਂ ਵਾਲੀ ਤਾਰ ਦਾ ਇਹ ਤੁਹਾਨੂੰ ਬੇਨਤੀ ਕਰਦੀ ਆਂ Vay gidi kaka sa, oh, vay gidi kifadır.